ਸੋ ਉਹਨਾਂ ਚਾ ਰਹੇ ਆ ਵੀ ਕਿ ਕਰੋਨਾ ਦੇ ਕੇਸ ਜਿੱਦਾਂ ਫਰੋਜ਼ਪੁਰ ਵਗੈਰਾ ਆ ਗਏ ਆ ਇੱਕ ਕੇਸ ਕੱਨੇ ਆ ਰਿਪੋਰਟਡ ਹੈ ਪਰ ਸਾਡੇ ਜ਼ਿਲ੍ਹੇ ਦੇ ਵਿੱਚ ਅਸਰ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹੈ ਜੀ ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਹੈਗੇ ਨੇ ਸਾਰੇ ਰਿਲੇਟਡ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ ਵੀ ਵਿਦੀਨ 1 ਆਰ 2 ਆਵਰਸ ਅਸੀਂ ਕ੍ਰੀਏਟ ਕਰ ਦਿਆਂਗੇ ਸਾਡੇ ਕੋਲੇ ਐਨਫ ਸਪੇਸ ਹੈਗੀ ਹੈ ਸਾਡੇ ਸੀਐਸਸੀ ਦੇ ਵਿੱਚ ਮੇਰੀ ਅਸੈਸਮੈਂਟ ਹੈਗੀ ਹੈ ਜਿੱਦਾਂ ਵੀ 30% ਸਾਡੀ ਸੀਐਸਸੀ ਤੇ ਮੋਸਟਲੀ ਸਾਡੇ ਕੋਲੇ ਉੱਤੇ ਅਕੂਪੈਂਸੀ ਅਕੂਪੈਂਸੀ ਜਿਹੜੀ ਬੈਡ ਅਕੂਪੈਂਸੀ ਦੱਸ 15 ਦੇ ਕਰੀਬ ਹੈਗੀ ਹੈ ਤੇ ਸਾਡੇ ਹਸਪੀਟਲ ਦੇ ਵੀ ਸਾਡੇ ਕੋਲੇ ਅਸੀਂ ਡਾਕਟਰਸ ਨੂੰ ਸਾਡੇ ਸਟਾਫ ਨੂੰ ਸੈਂਸਟਾਈਜ਼ ਕਰ ਦਿੱਤਾ ਹੈ ਨਾ ਤੇ ਐਪੀਡੀਮੀਓਲੋਜਿਸਟ ਨੂੰ ਵੀ ਅਸੀਂ ਸੈਂਸਟਾਈਜ਼ ਕਰ ਦਿੱਤਾ ਹੈ ਕਿ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਅਸੀਂ ਕਰਨ ਵਾਲੀ ਜਿੱਥੇ ਕਿ ਮੈਂ ਵਾਰਡ ਦੀ ਗੱਲ ਕਰ ਰਿਹਾ ਵਾਰਡ ਦਾ ਅਜੇ ਤੱਕ ਸਟਿਲ ਸਾਡੇ ਕੋਲ ਕੋਈ ਟੈਸਟ ਨਹੀਂ ਹੈਗਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹਾਂ ਕਿ ਉਹ ਸਾਡੇ ਬਾਇਟ ਦੇ ਜੋ ਸਟੋਰ ਵੀ ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣ ਇਸ ਕਰਕੇ ਅਸੀਂ ਪਰ ਅਸੀਂ ਰੈਡੀ ਆਂ ਵਿਦਰਨ 1 অর 2 ਆਵਰ ਅਸੀਂ ਉਹਨਾਂ ਦਾ ਸੈਪਰੇਟ ਵਾਰਡ ਅਸੀਂ ਟ੍ਰੇਟ ਕਰ ਦਾਂਗੇ ਕੋਈ ਗਾਈਡਲਾਈਨ ਨਹੀਂ ਹਜੇ ਸਟਿਲ ਸਾਡੇ ਕੋਲ ਕੋਈ ਪ੍ਰੋਪਰ ਗਾਈਡਲਾਈਨ ਨਹੀਂ ਆਈ ਹੈ ਜਿਵੇਂ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਤਾਂ ਪਰ ਅਸੀਂ ਐਕਟੀਵਿਟੀ ਜਰੂਰ ਕਰ ਰਹੇ ਹਾਂ ਲੋਕਾਂ ਨੂੰ ਅਵੇਅਰਨੈਸ ਤੇ ਲਈ ਅਸੀਂ ਸਾਡੀਆਂ ਜਿਹੜੀਆਂ ਟੀਮਸ ਨੇ ਮਾਸ ਮੀਡੀਆ ਡਿਪਾਰਟਮੈਂਟ ਦਾ ਸਾਡਾ ਉਹਨਾਂ ਨੂੰ ਆਲਰੇਡੀ ਬਹੁਤ ਸਸਟਾਈਲ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰੂਤੀ ਹੈ ਜਿਹੜੀ ਉਹਨਾਂ ਨੂੰ ਪ੍ਰੀਕਾਸ਼ਨ ਕਿਦਾਂ ਲੈਣੀਆਂ ਨੇ ਕਰੋਨਾ ਦੇ ਵਿੱਚ ਪਬਲਿਕ ਦੀ ਸਾਡੀ ਪੂਰੀ ਅਵੇਅਰ ਹੈਗੀ ਹੈ ਕਿਉਂਕਿ ਪਹਿਲਾਂ ਆਪਾਂ ਫੇਜ਼ ਹੰਡਾ ਚੁੱਕੇ ਹਾਂ ਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ ਕਿ ਉਹਦੇ ਵਿੱਚ ਸਾਈਲੈਂਟ ਸਿੰਪਟਮ ਹੁੰਦੇ ਨੇ ਜਿਸ ਤਰ੍ਹਾਂ ਖੰਸੀ গলা ਖਰਾਬ ਹੋਣਾ ਜ਼ੁਕਾਮ ਹੋਣਾ बुखार ਹੋਣਾ ਇਸ ਤਰ੍ਹਾਂ ਦੀਆਂ ਮੱਲੋ ਦੇ ਸਾਈਨਸ ਸਿੰਟਮ ਹੁੰਦੇ ਨੇ ਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ ਕਿ ਉਹਨੂੰ ਬਚਾਉ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ ਮਾਸਕ ਯੂਜ਼ ਕਰੋ ਹੈ ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨਸ ਇੱਕ ਕੰਟੈਕਟ ਟੂ ਕੰਟੈਕਟ ਨਾ ਸਪਰੈਡ ਹੋਵੇ ਤੇ ਉਹਦੇ ਲਈ ਅਸੀਂ ਪੂਰੇ ਤਤਪਰ